Pro Punjab TV ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖੁਸ਼ੀ-ਖੁਸ਼ੀ ਭੈਣ ਭਰਾ ਵੀਜ਼ਾ ਲੈਣ ਦੇ ਲਈ ਜਾ ਰਹੇ ਸੀ, ਰਸਤੇ ਦੇ ਵਿੱਚ ਐਸਾ ਭਾਣਾ ਵਾਪਰਿਆ ਕਿ ਭੈਣ ਦੀ ਮੌਕੇ ਤੇ ਮੌਤ ਹੋ ਗਈ ਔਰ ਉਸ ਦੀ ਭਰਾ ਦੀ ਜਿਹੜੀ ਬਾਂਹ ਉਹ ਕੱਟੀ ਜਾਂਦੀ ਹੈ। ਹਾਲਾਂਕਿ ਭਰਾ ਦੀ ਤਬੀਅਤ ਤਾਂ ਠੀਕ ਹੈ, ਪਰ ਬਹੁਤ ਮੰਦਭਾਗਾ ਹਾਦਸਾ ਵਾਪਰਿਆ। ਮਲੋਟ ਵਿਖੇ ਬਠਿੰਡਾ ਰੋਡ ਤੇ ਇਹ ਵੱਡਾ ਹਾਦਸਾ ਹੋਇਆ। ਹਾਦਸਾ ਕਿਸ ਕਾਰਨਾਂ ਕਰਕੇ ਹੋਇਆ? ਮਿੱਟੀ ਵਾਲੇ ਟਿੱਪਰ ਨਾਲ ਮੋਟਰਸਾਈਕਲ ਦੀ ਟੱਕਰ ਹੁੰਦੀ ਹੈ, ਜਿਸ ਕਰਕੇ ਮੋਟਰਸਾਈਕਲ ਸਵਾਰ ਭੈਣ ਭਰਾ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਵਿੱਚ ਭੈਣ ਦੀ ਮੌਤ ਹੋ ਗਈ ਔਰ ਭਰਾ ਗੰਭੀਰ ਜ਼ਖਮੀ ਹੋ ਗਿਆ। ਬਹੁਤ ਚਾਅ ਸੀਗਾ, ਵੀਜ਼ਾ ਲੈਣ ਗਏ ਸੀ, ਘਰ ਦੇ ਹਾਲਾਤ ਬਦਲਨੇ ਸੀ, ਬਹੁਤ ਕੁਝ ਸੋਚ ਰੱਖਿਆ ਸੀ ਕਿ ਜ਼ਿੰਦਗੀ ਦੇ ਵਿੱਚ ਆਹ ਕਰਾਂਗੇ। ਭੈਣ ਨੇ ਪੜ੍ਹਿਆ ਲਿਖਿਆ, ਆਈਲਟਸ ਕੀਤੀ, ਆਸਟ੍ਰੇਲੀਆ ਦਾ ਵੀਜ਼ਾ ਆ ਗਿਆ ਸੀਗਾ ਔਰ ਵੀਜ਼ਾ ਲੈਣ ਦੇ ਲਈ ਉਹ ਜਾ ਰਹੇ ਸੀ ਇਮੀਗ੍ਰੇਸ਼ਨ ਵਾਲਿਆਂ ਦੇ ਕੋਲ, ਜਿਸ ਦੇ ਨਾਲ ਨਾਲ ਉਹਨਾਂ ਦੇ ਨਾਲ ਰਸਤੇ 'ਚ ਜੋ ਹਾਦਸਾ ਹੋਇਆ, ਇਸ ਨੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਬਹੁਤ ਵੱਡੇ ਸਦਮੇ ਦੇ ਵਿੱਚ ਪਰਿਵਾਰ ਨੂੰ ਪਾ ਦਿੱਤਾ। ਅਲੀਸ਼ਾ ਨਾਮ ਦੀ ਇਹ ਲੜਕੀ ਦੱਸੀ ਜਾ ਰਹੀ ਹੈ ਜਿਸ ਦੀ ਹਾਦਸੇ 'ਚ ਮੌਤ ਹੋਈ ਹੈ। ਤਾਂ ਜਾਣਕਾਰੀ ਦੱਸਦਿਆਂ ਹੋਇਆ ਬਲਵਿੰਦਰ ਸਿੰਘ ਵਾਸੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਦੀ ਬੇਟੀ ਨੇ ਪਲੱਸ 2 ਪਾਸ ਕੀਤੀ ਸੀ ਅਤੇ ਬਾਹਰ ਜਾਣ ਦੀ ਤਿਆਰੀ ਕਰ ਰਹੀ ਸੀ। ਅੱਜ ਸਵੇਰੇ ਉਹ ਆਪਣੇ ਕੰਮ ਤੇ ਚਲੇ ਗਏ, ਜਦਕਿ 9 ਵਜੇ ਦੇ ਕਰੀਬ ਉਸ ਦਾ ਪੁੱਤਰ ਸ਼ਮਿੰਦਰ ਸਿੰਘ ਆਪਣੀ ਭੈਣ ਅਲੀਸ਼ਾ ਨੂੰ ਲੈ ਕੇ ਗਿੱਦੜਬਾਹਾ ਜਾ ਰਿਹਾ ਸੀ ਤਾਂ ਮਲੋਟ ਬਠਿੰਡਾ ਰੋਡ ਤੇ ਬਾਈਪਾਸ ਕੋਲ ਅਗਿਆਤ ਵਾਹਨ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ, ਜਿਸ ਕਾਰਨ ਦੋਨੋਂ ਭੈਣ ਭਰਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ 112 ਨੰਬਰ ਤੇ ਫੋਨ ਕਰਕੇ ਗੱਡੀ ਨੇ ਮਲੋਟ ਹਸਪਤਾਲ ਪਹੁੰਚਾਇਆ। ਮਲੋਟ ਹਸਪਤਾਲ ਦੇ ਡਾਕਟਰ ਅਮਿਤ ਨੇ ਦੱਸਿਆ ਕਿ 9:40 ਤੇ ਇੱਕ ਲੜਕੇ ਅਤੇ ਲੜਕੀ ਨੂੰ ਹਸਪਤਾਲ ਲਿਜਾਂਦਾ ਗਿਆ। ਲੜਕੀ ਦੀ ਮੌਤ ਹੋ ਗਈ ਹੈ, ਜਦਕਿ ਲੜਕੇ ਨੂੰ ਸੱਟਾਂ ਲੱਗੀਆਂ ਹਨ। ਉਹਨਾਂ ਕਿਹਾ ਕਿ ਲੜਕੇ ਦਾ ਇਲਾਜ ਜਿਹੜਾ ਮਲੋਟ ਵਿਖੇ ਕੀਤਾ ਜਾ ਰਿਹਾ ਹੈ। ਤਾਂ ਬਹੁਤ ਹੀ ਮੰਦਭਾਗਾ ਭਾਣਾ ਵਾਪਰਿਆ। ਵੀਜ਼ਾ ਲੈਣ ਦੇ ਲਈ ਜਾ ਰਹੇ ਸੀ, ਆਸਟ੍ਰੇਲੀਆ ਦਾ ਵੀਜ਼ਾ ਆ ਗਿਆ ਸੀ, ਪਰ ਇਸ ਹਾਦਸੇ ਨੇ ਸਭ ਕੁਝ ਉਜਾੜ ਕੇ ਰੱਖ ਦਿੱਤਾ। ਰੱਬ ਨੂੰ ਪਿਆਰੀ ਹੋ ਗਈ ਅਲੀਸ਼ਾ। ਤਾਂ ਕਮੈਂਟ ਵੀ ਲੋਕਾਂ ਦੇ ਆ ਰਹੇ, ਅਰਦਾਸ ਕਰ ਰਹੇ ਨੇ ਲੋਕ, ਵਾਹਿਗੁਰੂ ਜੀ ਲਿਖ ਰਹੇ ਨੇ, ਕਿਉਂਕਿ ਇਹ ਹੈ ਹੀ ਭਾਣਾ ਬਹੁਤ ਮੰਦਭਾਗਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਲਾਈਵ pro punjab tv ਤੇ ਦਿਖਾ ਰਹੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾਓ ਕਿਵੇਂ ਮੋਟਰਸਾਈਕਲ ਖਿਲ ਰਿਹਾ ਹੋਇਆ, ਮਿੱਟੀ ਦੇ ਟਿੱਕਰ ਦੇ ਨਾਲ ਟੱਕਰ ਹੋਈ ਹੈ। ਤਾਂ ਬਹੁਤ ਚਾਅ ਸੀਗਾ ਦੋਹੇ ਭੈਣ ਭਰਾਵਾਂ ਨੂੰ, ਵੀਜ਼ਾ ਲੈਣ ਦੇ ਲਈ ਜਾ ਰਹੇ ਸੀ। ਗੱਲਬਾਤ ਪੱਕੀ ਗੱਲ ਕਰਦੇ ਜਾ ਰਹੇ ਹੋਣੇ ਕਿ ਇੰਜ ਕਰਾਂਗੇ, ਆਹ ਚੀਜ਼ਾਂ ਨੂੰ ਸੁਧਾਰਾਂਗੇ, ਕਿਉਂਕਿ ਇੱਕ ਚੰਗੇ ਪਰਿਵਾਰ ਦੇ ਚੰਗੇ ਬੱਚਿਆਂ ਦਾ ਇਹ ਮਕਸਦ ਹੁੰਦਾ ਕਿ ਘਰ ਦੇ ਹਾਲਾਤ ਬਦਲਣੇ ਨੇ, ਘਰ ਨੂੰ ਇੱਕ ਬਹੁਤ ਚੰਗੀ ਥਾਂ ਤੇ ਪਹੁੰਚਾਉਣਾ ਆ, ਚਾਹੇ ਬਾਹਰ ਜਾ ਕੇ ਚਾਹੇ ਜਿਵੇਂ ਮਰਜ਼ੀ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ ਬੱਚੇ ਬਹੁਤ ਕੁਝ ਕਰਦੇ ਹੁੰਦੇ ਨੇ ਔਰ ਅਗਾਂਹ ਵੀ ਕਰਦੇ ਰਹਿਣਗੇ। ਪਰ ਅੱਜ ਇਸ ਪਰਿਵਾਰ ਦੀ ਇੱਕ ਬਾਂਹ ਹੀ ਟੁੱਟ ਗਈ, ਕਿਉਂਕਿ ਧੀ ਚਲੀ ਗਈ ਇਸ ਦੁਨੀਆ ਤੋਂ, ਜਿਸ ਨੇ ਆਸਟ੍ਰੇਲੀਆ ਜਾਣਾ ਸੀ, ਜਿਸ ਦੇ ਸੁਪਨੇ ਸੀਗੇ ਬਾਹਰ ਜਾਣਾ, ਪਲੱਸ 2 ਕਰਕੇ, ਆਇਲਸ ਕਰਕੇ ਉਸਨੇ ਬਾਹਰ ਜਾਣਾ ਸੀ, ਪਰ ਬਹੁਤ ਹੀ ਮੰਦਭਾਗਾ ਭਾਣਾ ਵਾਪਰਿਆ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।